ਤੁਹਾਡਾ Brar family channel ਤੇ ਸਵਾਗਤ ਆ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਆਪਾਂ ਲਾ ਲਿਆ ਆਪਣੇ ਘਰੇ ਵਾਈਫਾਈ ਲਵਾ ਲਿਆ ਆਪਾਂ, ਤੁਹਾਨੂੰ ਵਿਖਾਉਣੇ ਆ ਵਾਈਫਾਈ, ਤੇ ਵੀਡੀਓ ਨਾਲ ਬਣੇ ਰਹੋ ਜੀ। ਤੇ ਗਰਮੀ ਬਹੁਤ ਆ, ਗਰਮੀ ਤੋਂ ਬਚੋ ਜਿੰਨਾ ਹੋ ਸਕਦਾ। ਚਲੋ ਅੱਗੇ ਆਪਾਂ ਤੁਹਾਨੂੰ ਵਿਖਾਉਂਦੇ ਆਂਗੇ ਐਂਟੀਨਾ, ਮਤਲਬ ਵਾਈਫਾਈ ਆਪਣਾ। ਆ ਰਹੀਆਂ ਆਪਣੀਆਂ ਪੌੜੀਆਂ ਤੇ ਹੁਣ ਆਪਾਂ ਕੋਠੇ ਤੇ ਆ ਗਏ ਆ। ਆ ਦੇਖੋ, ਆ ਰਿਹਾ ਆਪਣਾ ਕੋਠਾ ਤੇ ਉਹ ਰਿਹਾ ਸੂਰਜ ਸਾਹਮਣੇ। ਤੇ ਆ ਮੰਜੇ, ਆਪਣੇ ਮੰਜੇ ਪਏ ਆ ਕੋਠਿਆਂ ਕੋਠੇ ਤੇ। ਇੱਥੇ ਆਪਾਂ ਕਈ ਵਾਰੀ ਪੈਂਦੇ ਹੁੰਦੇ ਹਾਂ, ਤਾਂ ਕਰਕੇ ਪਏ ਆ ਇੱਥੇ, ਵੈਸੇ ਤਾਂ ਨਹੀਂ ਰੱਖਦੇ ਆਪਾਂ। ਤੇ ਆ ਆਪਣੀ ਡਿਸ਼ ਤੇ ਆਹ ਲਵਾ ਲਿਆ ਆਪਾਂ ਵਾਈਫਾਈ, ਤੁਹਾਨੂੰ ਵਿਖਾਉਣੇ ਆ ਤਾਰ ਦੇ ਥੱਲੋਂ ਦੀ ਕਰਕੇ। ਆਹ ਰਿਹਾ, ਆਹ ਲਵਾ ਲਿਆ ਆਪਾਂ ਵਾਈਫਾਈ। ਆਹ ਦੇਖੋ, ਇਹਨੂੰ ਥੱਲੇ ਤਾਰ ਜਾ ਵੜੀ ਹੈ। ਇਹ ਆਪਣੇ ਜਿੱਥੇ ਆਪਣੀ ਐਲ ਸੀ ਡੀ ਲੱਗੀ ਉੱਥੇ ਪਹੁੰਚ ਗਈ ਆ ਇਹ ਤਾਰ। ਤੇ ਉੱਥੋਂ ਉਹਨੂੰ ਉਹ ਆਪਣੀ ਡਿਸ਼ ਵੀ ਨਵੀਂ ਲਾ ਕੇ ਗਏ ਨੇ ਜਿਹੜੇ ਵਾਈਫਾਈ ਲਾਉਣ ਵਾਲੇ ਆਏ ਸਨ, ਆਏ ਸੀ ਮਤਲਬ। ਤੇ ਆਹ ਆਪਣਾ ਕੋਠਾ, ਬਾਕੀ ਆਹ ਆਪਣੀ ਡਿਸ਼। ਸਾਡੀ ਵੀਡੀਓ ਨਾਲ ਬਣੇ ਰਹੋ ਜੀ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਤੇ ਆ ਰਿਹਾ ਆਪਣੇ ਕੋਠੇ ਦੇ ਉੱਪਰ ਕਬਾੜ ਪਿਆ ਹੋਇਆ ਬਹੁਤ ਸਾਰਾ, ਤਾਰਾਂ ਜਾਂ ਪੱਖੇ, ਜਾਲੀਆਂ, ਬਹੁਤ ਕਬਾੜ ਪਿਆ ਹੋਇਆ ਉੱਤੇ। ਆ ਇੱਧਰ ਆਪਣੇ ਝੋਨੇ ਦੇ ਝੋਨੇ ਦਾ ਬੀ ਪਿਆ। ਤੇ ਆਹ ਆਪਣੀ ਸਕੂਟਰੀ ਖੜੀ ਤੇ ਉਹ ਆਪਣੀ ਗੱਡੀ ਖੜੀ। ਤੇ ਆ ਰਿਹਾ ਇੱਥੇ ਆਪਣੇ ਇੱਕ ਬਕਸਾ ਜਿਹਾ ਲਾ ਕੇ ਗਏ ਆ, ਉਸ ਦੇ ਨਾਲ ਰੇਂਜ ਖਿੱਚਦਾ ਵਾਈਫਾਈ ਉੱਪਰੋਂ। ਇਹ ਬਕਸਾ ਲਾ ਕੇ ਤੇ ਇੱਥੋਂ ਤਾਰ ਪਾ ਕੇ। ਆਹ ਦੇਖੋ, ਉਹ ਵਾਲੀ ਡਿਸ਼ ਆਪਣੇ ਲਾ ਕੇ ਗਏ ਨੇ ਨਵੀਂ। ਆਹ ਬੋਰਡ ਬਾੜਾ ਜੀ ਉਵੇਂ ਪਿਆ। ਆਹ ਦੇਖੋ, ਆਹ ਡਿਸ਼ ਨਵੀਂ ਲਾ ਕੇ ਗਏ ਨੇ ਅਜੇ, ਪੁਰਾਣੀ ਡਿਸ਼ ਆ ਰਹੀ। ਵਾਈਫਾਈ ਦਾ ਬਹੁਤ ਫਾਇਦਾ ਹੋ ਜਾਊਗਾ ਆਪਾਂ ਨੂੰ ਹੁਣ, ਜਦੋਂ ਜੀਅ ਕੀਤਾ ਉਦੋਂ ਨੈੱਟ ਚਲਾ ਲਿਆ। ਤੇ ਹੁਣ ਆਥਣ ਦਾ ਟਾਈਮ ਆ, ਆਪਣੀ ਪਾਣੀ ਦੀ ਵਾਰੀ ਆ ਅੱਜ। ਤੇ ਆਹ ਦੇਖੋ, ਆਪਾਂ ਪਾਣੀ ਵੱਢ ਲਿਆ। ਆਪਾਂ ਆਪਾਂ ਸੱਤ ਬਿਆਲੀ ਤੇ ਪਾਣੀ ਵੱਢ ਦਿੰਦੇ ਹਾਂ ਤੇ ਹੁਣ ਸੱਤ ਬਿਆਲੀ ਹੋਈ ਵੀ ਆ। ਆਹ ਦੇਖੋ, ਵੱਢ ਲਿਆ ਆਪਾਂ ਪਾਣੀ। ਤੇ ਆਹ ਆਸ-ਪਾਸ ਉਹ ਵੇਖੋ, ਉਧਰੋਂ ਖਾਲਾ ਭਰਿਆ ਆਉਂਦਾ। ਤੇ ਆਹ ਆਸ-ਪਾਸ ਝੋਨੇ ਲੱਗੇ ਹੋਏ ਆ ਜਿਹੜੇ ਉਹ ਦੇਖੋ, ਉਹ ਆ ਰਹੇ ਆਪਣੇ ਖੇਤ। ਬਹੁਤ ਦੂਰੋਂ ਪਾਣੀ ਵੱਢ ਕੇ ਲਿਆਉਣਾ ਪੈਂਦਾ ਆਪਾਂ ਨੂੰ।
ਤੇ ਆਪਾਂ ਇੱਧਰੋਂ ਫੱਟੀ ਬੰਦ ਕਰਤੀ ਆ, ਹੁਣ ਆਪਣੇ ਖੇਤ ਪਾਣੀ ਪਹੁੰਚ ਜੂਗਾ। ਸਾਡੇ ਜਾਣ ਤੋਂ ਪਹਿਲਾਂ ਹੀ ਖੇਤ ਪਾਣੀ ਪਹੁੰਚ ਜੂਗਾ। ਪਾਣੀ ਤੇਜ਼ ਬਹੁਤ ਆਉਂਦਾ, ਜੇ ਸਲੋ ਆਵੇ ਫੇਰ ਨਹੀਂ ਪਹੁੰਚਦਾ, ਪਰ ਹੁਣ ਸਾਡੇ ਜਾਣ ਤੋਂ ਬਾਅਦ ਪਹਿਲਾਂ ਹੀ ਪਹੁੰਚ ਜੂਗਾ। ਤੇ ਮੇਰਾ ਭਰਾ ਤਾਂ ਹੁਣ ਉੱਧਰ ਚੱਲਿਆ, ਮੇਰੇ ਤਾਏ ਦਾ ਮੁੰਡਾ ਦੂਜਾ, ਮੇਰੇ ਦੂਜੇ ਤਾਏ ਦਾ ਮੁੰਡਾ, ਮੇਰੇ ਮੈਂ ਮੇਰੇ ਦੂਜੇ ਤਾਏ ਦਾ ਮੁੰਡਾ ਤੇ ਮੈਂ ਅੱਗੇ ਪਾਣੀ ਦੇਖ ਕੇ ਆਉਂਦੇ ਵੀ ਕਿਤੋਂ ਪਾਣੀ ਲੀਕ ਤਾਂ ਨਹੀਂ ਹੁੰਦਾ। ਇੱਕ ਆ ਰਿਹਾ ਮੂੰਹ ਆ, ਇੱਕ ਆ ਰਿਹਾ ਮੂੰਹ ਆ, ਇਹ ਸੱਠੇ ਵਾਲੇ ਵਾਹਨ ਦਾ ਮੂੰਹ ਆ। ਵੇਖ ਕੇ ਆਉਂਦੇ ਸਾਰੇ ਕਿਤੇ ਵੀ ਕਿਤੇ ਨਾ ਕਿਤੇ ਪਾਣੀ ਨਿਕਲਦਾ ਤਾਂ ਨਹੀਂ। ਆ ਇੱਥੇ ਇੱਕ ਪੁਲੀ ਆ, ਆਹ ਦੇਖ ਪੁਲੀ ਦੱਬੀ ਹੋਈ ਆ। ਖਾਲਾ ਆਪਣਾ ਕੱਸੀ ਦੇ ਨਾਲ ਬਹੁਤ ਜਾ ਕੇ ਦੂਰ ਜਾ ਕੇ ਜੁੜਦਾ, ਆਪਣੇ ਨਹਿਰਾਂ ਦੇ ਨਹਿਰਾਂ ਦੇ ਬਰਾਬਰ ਜਾ ਕੇ ਜੁੜ ਜਾਂਦਾ। ਤੇ ਆ ਇੱਥੇ ਮੋਟਰ ਲੱਗੀ ਹੋਈ ਹੈ ਤੇ ਟਰਾਂਸਫਾਰਮ ਲੱਗਿਆ ਹੋਇਆ। ਆ ਰਿਹਾ ਆਪਣਾ ਖਾਲਾ। ਅੱਗੇ ਜਾ ਕੇ ਦੇਖਦੇ ਹਾਂ ਆਪਾਂ। ਆਹ ਦੇਖੋ, ਇੱਥੇ ਆ ਬੜਾ ਵਧੀਆ ਮੂੰਹ ਬਣਿਆ ਹੋਇਆ, ਇਹ ਖਾਲੇ ਦੇ ਥੱਲੋਂ ਦੀ ਬਣਿਆ ਹੋਇਆ। ਤੇ ਇੱਕ ਮੂੰਹ ਆ ਰਿਹਾ, ਇੱਕ ਆ ਰਿਹਾ। ਮੂੰਹ ਬਹੁਤ ਸਾਡੇ ਖਾਲ ਦੇ ਵਿੱਚ, ਉਹੀ ਵੇਖਣ ਜਾ ਰਿਹਾ ਵੀ ਕਿਤੇ ਪਾਣੀ ਟੁੱਟਦਾ ਤਾਂ ਨਹੀਂ। ਅੱਧੇ ਦੇਖ ਕੇ ਆਵਾਂਗੇ, ਬਾਕੀ ਪਰੇ ਨੂੰ ਤਾਂ ਨਹੀਂ ਜਾਈਦਾ ਕੱਸੀ ਦੇ ਨਹਿਰਾਂ ਤੱਕ ਤੁਰ ਕੇ ਤਾਂ, ਤੇ ਆਪਾਂ ਵਾਪਸ ਮੁੜੇ ਆਉਂਦੇ ਹਾਂ। ਆਹ ਦੇਖੋ, ਆਹ ਡਿੱਗੀ ਕਿੰਨੀ ਘੈਂਟ ਆ ਬਣਾਈ ਵੀ, ਜਿਵੇਂ ਸਲਾਈਡ ਹੁੰਦੀ ਆ ਮੂਹਰੋਂ। ਤੇ ਇੱਥੋਂ ਪਾਣੀ ਲੀਕ ਹੁੰਦਾ ਸੀਗਾ, ਜਿੱਥੋਂ ਆਪਾਂ ਪਾਣੀ ਵੱਢਿਆ ਸੀ ਉਹਦੇ ਨਾਲ ਲੜਲੀ ਫੱਟੀ ਤੋਂ ਪਾਣੀ ਲੀਕ ਹੋਈ ਜਾਂਦਾ ਸੀ। ਤੇ ਆਪਾਂ ਹੁਣ ਪਾਣੀ ਸੂਤ ਕਰ ਦਿੰਦੇ ਹਾਂ, ਮਤਲਬ ਗਾਰਾ ਲਾ ਦਿੰਦੇ ਹਾਂ ਵੀ ਪਾਣੀ ਨਿਕਲੇ ਨਾ। ਆ ਰਿਹਾ ਝੋਨਾ। ਇਹ ਦੇਖੋ, ਆਹ ਛੋ ਇੰਨਾ ਕੁ ਟੋਟਾ ਖਾਲ ਦੇ ਪਰਲੇ ਪਾਸੇ ਆ। ਤੇ ਹੁਣ ਆਪਾਂ ਆ ਗਏ ਹਾਂ ਪਾਣੀ ਪੂਣੀ ਨੂੰ ਦੇਖ ਕੇ, ਚੈੱਕ ਵੈਕ ਕਰ ਜਾਂਦਾ। ਤੇ ਆਪਾਂ ਹੁਣ ਕੁਛ ਨਾ ਕੁਛ ਹੋਰ ਕਰਦੇ ਹਾਂ। ਆਪਾਂ ਮੇਰੇ ਤਾਇਆ ਜੀ ਦੇ ਘਰੇ ਆਪਾਂ ਨਲਕਾ ਲਾਇਆ ਸੀ, ਤੇ ਉਹ ਆਪਾਂ ਨਲਕੇ ਦਾ ਸਮਾਨ ਆਪਾਂ ਛੱਡਣ ਜਾ ਰਹੇ ਹਾਂ, ਦੂਰ ਆਪਣੇ ਨਾਲ ਲੜਲੇ ਪਿੰਡ 'ਚ ਛੱਡਣ ਜਾ ਰਹੇ ਹਾਂ। ਤੇ ਆਹ ਦੇਖੋ, ਸਾਰਾ ਸਮਾਨ ਲੱਦਿਆ ਹੋਇਆ ਵਿੱਚ, ਸਾਈਕਲ ਵੀ ਲੱਦਿਆ ਹੋਇਆ। ਆਪਾਂ ਸਾਈਕਲ ਉੱਥੇ ਸੂਤ ਕਰਾਉਣਾ, ਸੂਤ ਕਰਾ ਕੇ ਫਿਰ ਆਪਾਂ ਘਰੇ ਆ ਜਾਵਾਂਗੇ। ਦੇਖੋ ਕਿੰਨਾ ਗੰਦ ਪਾਉਂਦੇ ਜਾਂਦੇ ਆ ਸਾਰੇ, ਬਹੁਤ ਗੰਦ ਪਾਇਆ। ਤੇ ਉਹ ਆਪਣੀਆਂ ਨਹਿਰਾਂ ਅੱਗੇ। ਆਹ ਦੇਖੋ ਕੀ ਕੁਛ ਕੀਤਾ ਆਪਾਂ ਜਾਂਦਿਆਂ ਨੇ। ਤੇ ਆਹ ਦੇਖੋ, ਇੱਥੇ ਸੱਠਾ ਵੱਢਿਆ ਵੀ ਪਿਆ, ਸੱਠੇ ਵੱਢਣੇ ਸ਼ੁਰੂ ਹੋ ਗਏ ਆ। ਆਹ ਤਾਂ ਵੱਢਿਆ ਪਿਆ ਸੱਠਾ, ਤੇ ਉਹ ਟਰੈਕਟਰ ਖੜਾ ਵਿੱਚ ਪਰਾਲੀ ਚੁੱਕੀ ਚੱਕੀ ਜਾਂਦੇ ਆ, ਉਹ ਵੱਢਿਆ ਪਿਆ ਤਾਂ ਸੱਠਾ। ਤੇ ਹੁਣ ਆਪਾਂ ਨਹਿਰਾਂ ਤੇ ਆ ਗਏ ਆ, ਨਹਿਰਾਂ ਤੋਂ ਪਹੁੰਚ ਗਏ ਆ ਆਪਾਂ।
ਆਹ ਦੇਖੋ, ਆਪਾਂ ਆਪਣੇ ਉਹ ਖੁੱਲ੍ਹ ਗਏ ਸੀ ਵੱਡੇ ਟੰਬੇ ਤਿੰਨ, ਉਹ ਖੁੱਲ੍ਹ ਗਏ ਸੀ। ਮੇਰਾ ਮੇਰੇ ਤਾਏ ਦਾ ਮੁੰਡਾ ਵੱਡਾ ਉਹ ਬੰਨ੍ਹ ਰਿਹਾ, ਜਿਹੜਾ ਟਰੈਕਟਰ ਦੇ ਉੱਪਰ ਬੈਠਾ ਉਹ ਮੇਰੇ ਤਾਏ ਦਾ ਛੋਟਾ ਮੁੰਡਾ, ਗੰਦ ਉਹ ਵੀ ਪਾਉਂਦ ਬਹੁਤ ਪਾਉਂਦਾ। ਜਿਹੜਾ ਟਰੈਕਟਰ ਚਲਾ ਰਿਹਾ ਉਹ ਮੇਰਾ ਤਾਇਆ ਜੀ। ਅਤੇ ਆਹ ਆਪਣੀ ਕੱਸੀ, ਅਤੇ ਆਹ ਆਪਣੇ ਨਾਲ ਲੱਗਦੇ ਕੋਠਿਆਂ ਦੇ ਵਿੱਚ ਸੂਆ ਜਾਂਦਾ ਇਹ ਵਾਲਾ। ਅਤੇ ਆਹ ਨਹਿਰਾਂ ਆ ਗਈਆਂ, ਬਹੁਤ ਵੱਡੀਆਂ ਵੱਡੀਆਂ ਨਹਿਰਾਂ। ਰਾਜਸਥਾਨ ਵਾਲੇ ਉਹ, ਹਾਂਜੀ, ਰਾਜਸਥਾਨ ਵਾਲੀ ਨਹਿਰ ਹੈ, ਇਹ ਰਾਜਸਥਾਨ 'ਚ ਜਾਂਦੀ ਹੈ ਨਹਿਰ। ਆਹ ਦੇਖੋ, ਨਹਿਰੋਂ ਪਾਰ ਵੀ ਬਹੁਤ ਵੱਢੇ ਪਏ ਨੇ ਸੱਠੇ। ਅਤੇ ਆਹ ਦੇਖੋ ਕੀ ਕੁਛ ਗੰਦ ਪਾਉਂਦੇ ਜਾਂਦੇ ਨੇ। ਮੈਂ ਜਿੰਨਾ ਇਕੱਲੇ ਪੱਲੇ ਗੰਦ ਹੀ ਰਹਿ ਜੂਗਾ, ਦੋਥੇ ਅੱਪੜਿਆ ਨਹੀਂ ਜਾਣਾ। ਅਤੇ ਆਹ ਇੱਥੇ ਮਸ਼ੀਨ ਖੜ੍ਹੀ ਆ ਇੱਕ, ਮੈਨੂੰ ਲੱਗਦਾ ਵਿਚਾਰਿਆਂ ਦੀ ਮਸ਼ੀਨ ਖਰਾਬ ਹੋ ਗਈ, ਝੋਨਾ ਵੱਢਦੇ ਵੱਢਦੇ ਖਰਾਬ ਹੋ ਗਈ, ਤਾਂ ਬਾਹਰ ਕੱਢ ਕੇ ਸੂਤ ਕਰਨ ਲੱਗ ਗਏ ਮੈਨੂੰ ਲੱਗਦਾ। ਅਤੇ ਆਹ ਗੱਡੀ ਖੜ੍ਹੀ ਆ ਇੱਕ ਇੱਥੇ। ਬਹੁਤ ਮੌਜ ਮਸਤੀ ਕੀਤੀ ਅੱਜ ਆਪਾਂ, ਹੋਰ ਵੀ ਕਰਾਂਗੇ। ਆਹ ਦੇਖੋ, ਪੰਗੇ ਲੈਂਦੇ ਜਾਂਦੇ ਹਾਂ ਆਪਾਂ, ਮੇਰਾ ਤਾਏ ਦਾ ਵੱਡਾ ਮੁੰਡਾ ਪੰਗੇ ਲੈਂਦਾ ਜਾਂਦਾ ਬਹੁਤ ਜ਼ਿਆਦਾ। ਅਤੇ ਆਹ ਦੇਖੋ, ਇੱਧਰ ਮੱਕ ਵੀ ਖੜ੍ਹਾ ਇਹਦਾ, ਦੇਖੋ ਮੱਕ ਖੜ੍ਹਾ। ਅਤੇ ਆਹ ਆਪਾਂ ਹੁਣ ਦੋਦੇ ਆ ਗਏ ਹਾਂ। ਆਹ ਦੇਖੋ, ਸਰਕਾਰੀ ਹਸਪਤਾਲ ਦੋਦਾ ਇਹ ਅੱਗੇ ਹੈ, ਉਹਨਾਂ ਨੇ ਐਂ ਬੋਰਡ ਦਿੱਤਾ ਹੋਇਆ। ਤੇ ਆਪਾਂ ਦੋਦੇ ਆ ਗਏ ਹੁਣ। ਆਹ ਦੇਖੋ ਖੜ੍ਹੇ ਉੱਪਰ ਟਰਾਲੀ ਦੇ। ਤੇ ਹੁਣ ਆਪਾਂ ਸਮਾਨ ਜਿੱਥੋਂ ਜਿੱਥੇ ਜਿੱਥੋਂ ਆਪਾਂ ਸਮਾਨ ਲਿਆਂਦਾ ਸੀ ਉੱਥੇ ਆਪਾਂ ਲੈ ਕੇ ਜਾਵਾਂਗੇ ਤੇ ਉੱਥੇ ਰੱਖ ਕੇ ਆਵਾਂਗੇ। ਤੇ ਅੱਗੇ ਗੰਢਿਆਂ ਵਾਲੀ ਟਰਾਲੀ ਖੜ੍ਹੀ ਆ, ਉਹ ਦੇਖੋ, ਉਹ ਜੇ ਪਾਸੇ ਕਰੂਗਾ ਤਾਂ ਫੇਰ ਹੀ ਆ ਆਪਣਾ ਟਰੈਕਟਰ ਟੱਪੂਗਾ। ਤੇ ਉਹ ਗੰਢਿਆਂ ਵਾਲੀ ਟਰਾਲੀ ਗਾਂਹ ਲੈ ਗਿਆ। ਤੇ ਹੁਣ ਆਪਾਂ ਉਹਨਾਂ ਦੇ ਘਰੇ ਚੱਲਦੇ ਹਾਂ ਜਿਨ੍ਹਾਂ ਦੇ ਆਪਾਂ ਸਮਾਨ ਲਾਹੁਣਾ, ਮਿਸਤਰੀ ਦੇ ਘਰੇ। ਆਹ ਘਰ ਆ ਗਿਆ ਉਹਦਾ, ਉਹ ਸਾਹਮਣੇ ਘਰ ਸੀ। ਤੇ ਆਪਾਂ ਸਮਾਨ ਲਾਹ ਕੇ ਹੁਣ ਵਾਪਸ ਖਾਲੀ ਤੁਰੇ ਜਾਂਦੇ ਹਾਂ। ਇੱਥੇ ਦੇਖੋ, ਇੱਥੇ ਜਮਾਂ ਨਾਲ ਲੱਗ ਜੂਗਾ ਟਰੈਕਟਰ। ਦੂਜੀ ਟਰਾਲੀ ਆਪਣੀ ਟਰਾਲੀ ਦੇ ਨਾਲ, ਇਹ ਗਲੀ ਬਹੁਤ ਭੀੜੀ ਆ ਤਾਂ ਕਰਕੇ ਜਮਾਂ ਨਾਲ ਲੱਗ ਜਾਂਦੀ ਆ। ਦੇਖੀ ਜਾਇਓ, ਆਹ ਦੇਖੋ ਜਮਾਂ ਨਾਲ ਲੱਗ ਗਈ, ਉਂਗਲ ਜਿੰਨਾ ਸਪੇਸ ਹੀ ਰਹਿ ਗਿਆ ਸੀ। ਆਹ ਦੇਖੋ, ਸਾਈਕਲ ਦੇ ਉੱਪਰ ਪੰਗੇ ਲੈਂਦੇ ਜਾਂਦੇ ਆ। ਤੇ ਆਪਾਂ ਫੇਰ ਮੇਨ ਰੋਡ ਤੇ ਆ ਗਏ ਹਾਂ। ਆਹ ਦੇਖੋ, ਆਪਾਂ ਫੇਰ ਮੇਨ ਰੋਡ ਤੇ ਆ ਗਏ।
ਤੇ ਆਹ ਦੇਖੋ ਖੜੇ ਉੱਪਰ, ਤੇ ਆਹ ਦੇਖ ਲਓ ਬੈਠਾ ਜਿਵੇਂ ਬਾਬਾ ਬੈਠਾ ਹੁੰਦਾ। ਤੇ ਹੁਣ ਆਪਾਂ ਇੱਥੋਂ ਆਏ ਸੀਗੇ ਵੀ ਦੁਕਾਨ ਤੇ, ਤੇ ਮੇਰੇ ਤਾਏ ਦਾ ਵੱਡਾ ਮੁੰਡਾ ਕਹਿੰਦਾ ਵੀ ਇੱਥੋਂ ਆਪਾਂ ਟਰੈਕਟਰ ਮੋੜ ਲਈਏ, ਆਪਾਂ ਦੂਜੇ ਪਾਸੇ ਚੱਲਦੇ ਹਾਂ ਬੈਂਕ ਵਾਲੇ ਪਾਸੇ, ਕਿਉਂਕਿ ਬੈਂਕ ਵਾਲੇ ਪਾਸੇ ਦੁਕਾਨ ਬਹੁਤ ਵਧੀਆ ਤੇ ਉਹ ਵੱਡੀ ਬਹੁਤ ਆ। ਤੇ ਇੱਥੋਂ ਆਪਾਂ ਹੁਣ ਟਰੈਕਟਰ ਮੋੜਦੇ ਹਾਂ। ਅੱਗੇ ਉਹ ਦੇਖੋ ਨਾਕਾ ਵੀ ਲੱਗਿਆ ਹੋਇਆ ਵੈਸੇ ਤਾਂ, ਪਰ ਆਪਾਂ ਨਾਕੇ ਕਰਕੇ ਨਹੀਂ ਮੋੜਿਆ, ਆਪਾਂ ਤਾਂ ਵੱਡੀ ਦੁਕਾਨ ਕਰਕੇ ਮੋੜਿਆ। ਤੇ ਆਪਾਂ ਟਰੈਕਟਰ ਮੋੜ ਲਿਆ। ਤੇ ਆਪਾਂ ਉਹ ਦੁਕਾਨ ਤੇ ਵੀ ਆਏ ਸੀ, ਪਰ ਉਹ ਵੀ ਦੁਕਾਨ ਬੰਦ ਆ। ਤੇ ਹੁਣ ਆਪਾਂ ਨੂੰ ਉੱਧਰ ਫੇਰ ਜਾਣਾ ਪਊਗਾ ਜਿੱਧਰੋਂ ਆਪਾਂ ਆਏ ਸੀ। ਐਵੇਂ ਖਾਮਖਾਹ ਗੇੜਾ ਲੱਗਿਆ ਇੱਧਰ ਤਾਂ। ਤੇ ਆਹ ਦੇਖੋ ਹੁਣ ਆਪਾਂ ਉੱਧਰ ਚੱਲਦੇ ਹਾਂ ਜਿੱਧਰੋਂ ਆਪਾਂ ਆਏ ਸੀ। ਆਹ ਦੇਖੋ ਇੱਥੇ ਨਾਕਾ ਲੱਗਿਆ ਹੋਇਆ। ਤੇ ਆਹ ਦੇਖੋ ਗੰਦ ਪਾਉਂਦੇ ਜਾਂਦੇ ਉੱਪਰ। ਆਹ ਦੇਖੋ ਇੱਥੇ ਲੱਗਿਆ ਹੋਇਆ ਨਾਕਾ। ਨਾਕਾ ਨੂਕਾ ਤਾਂ ਆਪਾਂ ਟੱਪ ਗਏ ਤੇ ਉਹ ਇੱਧਰ ਦੁਕਾਨ ਆ, ਉਹ ਦੁਕਾਨ ਆ। ਤੇ ਇੱਥੇ ਆਪਾਂ ਟਰੈਕਟਰ ਠੱਲ ਦਾਂਗੇ। ਪਰ ਉਹ ਕਹਿੰਦੇ ਜਿਹੜੀ ਦੁਕਾਨ 'ਤੇ ਆਪਾਂ ਪਹਿਲਾਂ ਗਏ ਸੀ ਉਸ ਦੁਕਾਨ ਤੋਂ ਇਹ ਸਾਈਕਲ ਸੂਤ ਹੋਊਗਾ, ਹੋਰ ਕਿਸੇ ਵੀ ਦੁਕਾਨ ਤੋਂ ਨਹੀਂ ਹੁੰਦਾ। ਤਾਂਹੀਓ ਇੱਥੋਂ ਫੇਰ ਆਪਾਂ ਨੂੰ ਵਾਪਸ ਜਾਣਾ ਪਊ, ਪਰ ਉਹ ਤਾਂ ਦੁਕਾਨ ਖੁੱਲ੍ਹੀ ਨਹੀਂ, ਫਿਰ ਘਰ ਹੀ ਜਾਣਾ ਪਊ ਆਪਾਂ ਨੂੰ। ਉੱਥੇ ਬਾਅਦ 'ਚੋਂ ਆ ਜਾਂਗੇ, ਫਿਰ ਬਾਅਦ 'ਚੋਂ ਆ ਕੇ ਫਿਰ ਉਹ ਸਾਈਕਲ ਮੋਟਰਸਾਈਕਲ 'ਤੇ ਲੈ ਆਵਾਂਗੇ, ਫਿਰ ਆ ਕੇ ਉਹ ਕਰ ਲੈਣਗੇ, ਫਿਰ ਸੂਤ ਕਰਾ ਲਿਆਉਣਗੇ ਲਿਜਾਣਗੇ। ਅਤੇ ਹੁਣ ਮੇਰਾ ਇਹ ਤਾਏ ਦਾ ਵੱਡਾ ਮੁੰਡਾ ਟਰੈਕਟਰ ਚਲਾਉਣ ਲੱਗ ਗਿਆ। ਹੁਣ ਟਰੈਕਟਰ ਮੋੜ ਲਿਆ ਰਾਹ ਵਿੱਚੋਂ, ਪਹੀ ਦੇ ਸੜਕ ਦੇ ਉੱਪਰੋਂ ਹੀ ਟਰੈਕਟਰ ਮੋੜ ਲਿਆ। ਅਤੇ ਹੁਣ ਆਪਾਂ ਚੱਲਦੇ ਹਾਂ ਫਿਰ ਵਾਪਸ, ਜਦੋਂ ਕੋਈ ਕੰਮ ਹੀ ਨਹੀਂ ਬਣਿਆ। ਮੇਰੇ ਤਾਏ ਜੀ ਤਾਇਆ ਜੀ ਉਹ ਦੇਖੋ ਸਾਈਕਲ ਦੇ ਉੱਪਰ ਜਾ ਰਹੇ ਚੜ੍ਹ ਰਹੇ ਜਾ ਵੜੇ ਨੇ। ਯਾਰ ਇੱਕ ਤਾਂ ਬੋਲਣਾ ਹੀ ਨਹੀਂ ਆਉਂਦਾ। ਅਤੇ ਆਹ ਦੇਖੋ ਮੇਰੇ ਤਾਏ ਦਾ ਵੱਡਾ ਮੁੰਡਾ ਕਹਿੰਦਾ ਮੈਂ ਸ਼ਰਤ ਲਾਉਣਾ ਤੁਹਾਡੇ ਨਾਲ, ਮੈਂ ਟਰਾਲੀ ਦੇ ਪਿੱਛੋਂ ਰਹਿ ਕੇ ਤੇ ਉੱਪਰ ਚੜ੍ਹ ਜੂੰਗਾ। ਆਹ ਦੇਖੋ ਇਹ ਪਰ ਸੱਚੀ ਚੜ੍ਹ ਗਿਆ ਉੱਪਰ। ਆਹ ਦੇਖੋ ਉੱਪਰ ਚੜ੍ਹ ਹੀ ਜਾਊਗਾ। ਹੁਣ ਸ਼ਰਤ ਅਸੀਂ ਹਾਰ ਗਏ ਹਾਂ। ਆਹ ਦੇਖੋ ਇਹਨੂੰ ਪੁੱਛਿਆ ਸੀ ਵੀ ਹੁਣ ਤੁਹਾਨੂੰ ਕਿੱਦਾਂ ਦਾ ਫੀਲ ਹੋਇਆ, ਫੀਲ ਹੋ ਰਿਹਾ? ਕਹਿੰਦਾ ਫੀਲ ਕਾਹਦਾ ਹੋਣਾ, ਸਾਹ ਚੜ੍ਹਿਆ ਪਿਆ ਮੇਰਾ। ਆਹ ਦੇਖੋ ਫੇਰ ਥੱਲੇ ਉਤਰ ਗਿਆ ਇਹ, ਫਿਰ ਪਿੱਛੇ ਰਹੂਗਾ ਇਹ। ਮੇਰੇ ਤਾਏ ਜੀ ਨੂੰ ਆਖੀ ਜਾਂਦਾ ਵੀ ਉੱਪਰ ਚੜ੍ਹ ਜਾ ਯਾਰ, ਤੂੰ ਉੱਪਰ ਚੜ੍ਹ ਜਾ। ਇਹ ਕਹਿੰਦਾ ਮੰਨਦਾ ਹੀ ਨਹੀਂ ਪਿਆ, ਜਿੱਦੀ ਬਹੁਤ ਆ, ਕਹਿੰਦਾ ਮੈਂ ਆਪ ਹੀ ਚੜ੍ਹ ਜੂੰਗਾ, ਭੱਜਿਆ ਜਾਂਦਾ। ਆਹ ਦੇਖੋ ਥੱਲੇ ਹੀ ਹੈ ਵੈਸੇ ਤਾਂ, ਥੱਲੇ ਆ, ਹੁਣ ਬਹੁਤ ਦੂਰ ਰਹਿ ਗਿਆ, ਪਰ ਇੱਥੋਂ ਫੇਰ ਚੜ੍ਹ ਜੂਗਾ ਭੱਜ ਕੇ। ਇਹਦੀ ਸਪੀਡ ਬਹੁਤ ਆ, ਕਿਉਂਕਿ ਇਹ ਖੇਡਣ ਜਾਂਦਾ ਰਿਹਾ, ਭੱਜਣ ਦੌੜ 'ਚ ਜਾਂਦਾ ਰਿਹਾ। ਆਹ ਦੇਖੋ ਭੱਜ ਕੇ ਉੱਪਰ ਚੜ੍ਹ ਗਿਆ ਫੇਰ।
ਤੇ ਆਹ ਦੇਖੋ, ਪੁਰਾਣੇ ਜ਼ਮਾਨੇ ਦਾ ਗੱਡਾ ਖੜਾ ਇੱਕ, ਉਹ ਦੇਖ ਰਿਹਾ ਤੁਹਾਨੂੰ ਸਕਰੀਨ ਦੇ ਉੱਪਰ, ਪੁਰਾਣੇ ਜ਼ਮਾਨੇ ਦਾ ਗੱਡਾ ਖੜਾ ਟਰੈਕਟਰ ਵਾਲਾ, ਜਿਹੜਾ ਟਰੈਕਟਰ ਪਿੱਛੇ ਪੈਂਦਾ ਹੁੰਦਾ। ਬਹੁਤ ਘੈਂਟ ਗੱਡਾ ਇਹ, ਮੈਂ ਤਾਂ ਪਹਿਲੀ ਵਾਰ ਵੇਖਿਆ, ਤੇ ਤੁਸੀਂ ਵੇਖਿਆ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਵੀ ਅਸੀਂ ਵੇਖਿਆ ਇਹ ਪੁਰਾਣੇ ਜ਼ਮਾਨੇ ਦਾ ਗੱਡਾ। ਤੇ ਆਹ ਦੇਖੋ, ਇੱਥੇ ਮਸ਼ੀਨ ਹੁਣ ਸੂਤ ਹੋ ਗਈ ਸੀ ਤੇ ਸੱਠਾ ਵੱਢੀ ਜਾਂਦੀ ਸੀ। ਉਹ ਦੇਖੋ, ਦੋ ਮਸ਼ੀਨਾਂ ਲੱਗੀਆਂ ਪਈਆਂ। ਇਹ ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਵੱਢ ਤਾ ਇਹ ਇੱਥੇ। ਤੇ ਆਹ ਆਪਾਂ ਨਹਿਰਾਂ ਤੋਂ ਵਾਪਸ ਚੱਲੇ ਹਾਂ ਹੁਣ ਫੇਰ ਘਰ ਨੂੰ। ਹੁਣ ਸਾਈਕਲ ਤਾਂ ਫਿਰ ਆਪਣਾ ਉੱਥੋਂ ਸੂਤ ਨਹੀਂ ਹੋਇਆ। ਕਿਆ ਪ੍ਰੋਬਲਮ ਹੋ ਗਈ ਬਾਈ ਤੁਮਕੋ? ਪੰਗਾ ਪੈ ਗਿਆ ਕਿਆ? ਜਾਣ ਕੇ ਕੁੱਤਿਆਂ ਨੂੰ ਛੇੜੀ ਜਾਂਦੇ, ਪੰਗਾ ਪੈ ਗਿਆ ਕਿ ਇਤਨੇ ਜਾਣੇ ਇਕੱਠੇ ਹੋਏ ਖੜੇ ਹੋਂ, ਇਸ ਲਈ ਪੁੱਛਾ ਤਾਂ। ਪਰ ਉਹਨਾਂ ਨੂੰ ਕੋਈ ਪੰਗਾ ਨਹੀਂ ਪਿਆ, ਉਹੀ ਖੜੇ ਆ ਉਹ ਤਾਂ। ਤੇ ਹੁਣ ਮੇਰੇ ਤਾਏ ਦਾ ਵੱਡਾ ਮੁੰਡਾ ਸਾਈਕਲ ਲੈ ਕੇ ਇੱਥੋਂ ਘਰੇ ਜਾ ਵੜੂਗਾ ਤੇ ਆਪਾਂ ਟਰਾਲੀ ਠੱਲ ਕੇ ਆਉਣੀ ਸੀ ਕਿਸੇ ਹੋਰ ਦੇ ਘਰੇ। ਉੱਥੋਂ ਆਪਾਂ ਫਿਰ ਟਰੈਕਟਰ ਤੇ ਆਵਾਂਗੇ, ਟਰਾਲੀ ਠੱਲ ਆਵਾਂਗੇ ਆਪਾਂ। ਵੈਸੇ ਜਿੱਥੋਂ ਆਪਾਂ ਟਰਾਲੀ ਲਿਆਂਦੀ ਸੀ, ਉਹ ਹੈ ਤਾਂ ਮੇਰੇ ਮਾਸੜ ਕਾ ਘਰ ਹੀ। ਉਹ ਦੇਖੋ, ਉਹ ਘਰ ਆ, ਹੈ ਤਾਂ ਮੇਰੇ ਮਾਸੜ ਕੇ ਘਰ ਹੀ। ਤੇ ਇੱਥੋਂ ਆਪਾਂ ਟਰਾਲੀ ਕਰ ਲਈ ਆ, ਟਰਾਲੀ ਆਪਾਂ ਲਾਤੀ ਆ। ਹੁਣ ਆਪਾਂ ਘਰੇ ਚੱਲਦੇ ਹਾਂ, ਘਰੇ ਚੱਲਦੇ ਹਾਂ। ਉਦੋਂ ਬਾਅਦ 'ਚ ਫਿਰ ਸਮਾਪਤ ਕਰ ਦਾਂਗੇ ਆਪਣਾ ਬਲੌਗ। ਤੇ ਉਹ ਖੜੀ ਆਪਣੀ ਟਰਾਲੀ ਤੇ ਹੁਣ ਆਪਾਂ ਚੱਲਦੇ ਹਾਂ ਕੇਰਾਂ ਘਰੇ। ਆ ਦੇਖੋ, ਆਪਣੇ ਵਾਲੀ ਸੜਕ ਤੇ ਆਪਾਂ ਚੜ੍ਹ ਗਏ ਹਾਂ। ਆਪਾਂ ਜਿੱਥੇ ਟਰਾਲੀ ਲਾ ਕੇ ਸੀ ਤਾਂ ਆਪਣੇ ਗੁਰਦੁਆਰਾ, ਜਿਹੜੇ ਜਿਸ ਰੋਡ ਤੇ ਆਪਣਾ ਗੁਰਦ ਗੁਰਦੁਆਰਾ ਆਉਂਦਾ, ਉਸ ਰੋਡ ਤੇ ਚੜ੍ਹ ਗਏ ਹਾਂ। ਦੇਖੋ, ਆਹ ਗੁਰਦੁਆਰਾ, ਇੱਥੇ ਦੋ ਟੂਟੀਆਂ ਲੱਗੀਆਂ ਹੋਈਆਂ ਬੜੇ ਠੰਡੇ ਪਾਣੀ ਦੀਆਂ, ਬਹੁਤ ਠੰਡਾ ਪਾਣੀ ਹੁੰਦਾ ਉਹਦੇ 'ਚ, ਫਰਿੱਜ ਲੱਗੀ ਹੋਈ ਅੰਦਰ ਬਾਹਰ। ਤੇ ਆਪਾਂ ਹੁਣ ਘਰੇ ਆ ਗਏ ਹਾਂ। ਆਹ ਦੇਖੋ, ਆਪਾਂ ਹੁਣ ਘਰੇ ਆ ਗਏ ਹਾਂ ਤੇ ਹੁਣ ਆਪਾਂ ਘਰੇ ਚੱਲਦੇ ਹਾਂ। ਘਰੇ ਲਾ ਦਿੰਦੇ ਹਾਂ ਟਰੈਕਟਰ। ਬਸ ਆਪਾਂ ਟਰੈਕਟਰ ਦਾ ਕੰਮ ਖਤਮ ਹੋ ਗਿਆ। ਬੁੜਕਦਾ ਬਹੁਤ ਹੈ ਇੱਕ ਤਾਂ ਟਰੈਕਟਰ, ਕੀ ਕਰੀਏ, ਪਾਤਸ਼ਾਹ ਤਾਂ ਹੀ ਬੁੜਕਦਾ ਹੁੰਦਾ ਫਿਰ। ਆਹ ਆਪਣਾ ਘਰ ਆ ਗਏ। ਤੇ ਆਹ ਦੇਖੋ, ਮੇਰੇ ਤਾਏ ਦਾ ਵੱਡਾ ਮੁੰਡਾ ਹੁਣ ਨਿੱਕਰ 'ਚ ਫਿਰਦਾ, ਕਹਿੰਦੇ ਆ ਜਾ ਮੋਟਰ ਤੋਂ ਨਾ ਅੱਗੇ। ਆਹ ਨਲਕਾ ਬੋਰ ਕੀਤਾ ਇੱਥੇ ਆਪਾਂ, ਹੋ ਰਿਹਾ ਇਹ ਬੋਰ ਕੀਤਾ ਆਪਾਂ। ਹੋਰ ਦੇਖੋ, ਇੱਥੇ ਪਾਈਪ ਲੱਗੀ ਹੋਈ ਆ। ਤੇ ਹਾਂਜੀ ਜੀ, ਕਿਵੇਂ ਲੱਗਿਆ ਸਾਡਾ ਬਲੌਗ ਅੱਜ ਦਾ? ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਧੰਨਵਾਦ। ਅੱਜ ਦਾ ਬਲੌਗ ਆਪਾਂ ਇੱਥੇ ਖਤਮ ਕਰਦੇ ਹਾਂ।